ਲਓ ਬਾਈ ਜੀ, ਪੇਚਾ ਫਸ ਗਿਆ, ਪੂਰਾ ਹੀ ਪੂਰਾ ਹੀ ਪੇਚਾ ਫਸ ਗਿਆ। ਲਓ ਆ ਕੀ ਹੋ ਗਿਆ? ਤਾੜੀਆਂ ਕਿੱਥੇ ਤੱਕ ਵੱਜਣੀਆਂ ਚਾਹੀਦੀਆਂ? ਕਹਿੰਦਾ 5000 ਨੂੰ ਨਹੀਂ, ਟਰੈਕਟਰ ਦੀ ਸੈਲਫ ਨੂੰ ਹੱਥ ਮਾਰੂੰਗਾ। ਲੱਖੇ ਹੋਣਾ ਦੀ, ਜਸਕਰਨ ਹੋਣਾ ਦੀ, ਇੰਦੂ ਹੋਣਾ ਦੀ, ਸੋਨੂ ਪੰਡਤ ਕਾਲੀਆਂ ਹੋਣਾ ਦੀ, ਅਰਜਨ ਜੁੜ ਰਿਹਾ ਵਾ, ਚੈਂਪੀਅਨ ਜੁੱਟ ਜੁੜ ਰਿਹਾ ਵਾ। ਤੇ ਦੇਖਦੇ ਆ ਫਿਰ ਅੱਜ ਕੌਣ ਚੈਂਪੀਅਨ ਬਣਦਾ। ਚੈਂਪੀਅਨ ਖੇਡ ਸ਼ੁਰੂ ਹੋਣ ਲੱਗੀ ਆ, ਚੈਂਪੀਅਨਸ਼ਿਪ। ਚੱਲ ਬਾਈ, ਲਓ ਬਾਈ ਜੀ, ਰਹਿਮਤ ਕੌਰ ਕੈਨੇਡਾ ਪੰਜਾਬ ਦੀ ਚੈਂਪੀਅਨ ਜੋੜੀ ਚੱਲੀ ਆ। ਲੱਖਾ ਯੂਕੇ, ਰੈਂਪਾ ਯੂਕੇ, ਗੋਗੀ ਹਰੀਪੁਰ, ਜਸਕਰਨ ਕੁਰਾਂਗਣਾ, ਇੰਦੂ ਮੇਘੋਵਾਲ ਜਿਹੜਾ ਪਰਲੇ ਪਾਸੇ ਆ, ਗੋਪੀ ਹੁਸੈਨਪੁਰ, ਤੇ ਉਰਲੇ ਪਾਸੇ ਇਹ ਅਰਜਨ ਚੱਲਿਆ, ਅਰਜਨ ਸੋਨੂ ਪੰਡਤ ਕਾਲੀਆਂ ਵਾਲਾ। ਇਹ ਕੁਲਵੀਰ ਮਾਨਕ ਵਾਲੇ ਕੋਲੋਂ ਆਇਆ। ਇਹ ਦੇਖਦੇ ਆ 25, 26, 27, 28। ਲਓ ਬਾਈ ਜੀ, ਸ਼ੁਰੂ ਹੋ ਗਈ। 28 ਸਕਿੰਟ ਤੇ 27 ਤੇ ਮੋੜਾ ਮਾਰਿਆ। ਕੀ ਗੱਲ ਬਣਦੀ ਆ, ਕੀ ਜੁੜਦੀ ਆ? ਤੇ ਪੰਜਾਬ ਦਾ ਚੈਂਪੀਅਨ ਗੜਵਾਨ ਇੰਦੂ ਮੇਘੋ ਵਾਲੇ ਦਾ ਗੜਵਾਨ ਆ। ਇਧਰੋਂ ਦੁਨੀਆ ਨੇ ਅੱਖ ਲਾ ਲਈ ਆ। ਸੋਨੂ, ਸੋਨੂ ਆ, ਸੋਨੂ ਤੇ ਸੋਨੂ ਗੜਵਾਨ ਆ ਉੱਤੇ। ਦੇਖਦੇ ਆ ਵੀਰੋ, ਗੱਲ ਕਰਦਾ ਸੋਨੂ ਪੰਡਤ ਕਾਲੀਆਂ ਵਾਲਾ ਆਪਣਾ ਹੀ ਬੋਲਦਾ ਤੇ ਚੈਂਪੀਅਨਸ਼ਿਪ ਬਾਈ ਜੀ ਵੱਡੇ ਪੱਧਰ ਤੇ ਚੱਲ ਰਹੀ ਆ। ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਯਾਰਾਂ ਨਾਲ ਬਹਾਰਾਂ ਮੇਲੇ ਮਿੱਤਰਾਂ ਦੇ। ਪਹਿਲੀ ਗੱਡੀ ਟਰੈਕ ਤੇ ਭੱਜੀ ਆਉਂਦੀ ਆ ਤੇ ਇਸ ਨੂੰ ਗੱਡੀ ਨੂੰ ਸੋਨੂ ਭਜਾ ਰਿਹਾ, ਆਪਣਾ ਬਲਦਾ ਇੱਕ, ਤੇ ਇਧਰੋਂ ਨਾਲ ਹੀ ਵੀ ਜਸਕਰਨ ਹੋਣੀ ਕੁਰਾਂਗਣ ਵਾਲੇ। ਅਪ 1 ਮਿੰਟ 5 ਸੈਕਿੰਡ 66 ਪੁਆਇੰਟ ਸਮਾਂ ਲੱਗਿਆ। ਚੱਲ ਬਈ ਪਰਲਾ ਬਾਈ ਜੀ, ਸ਼ੰਕਰ ਸਿੰਘ ਜੀ ਪੂਨੀਆ, ਭੂਸ਼ਣ ਸਿੰਘ ਜੀ ਪੂਨੀਆ, ਜਿਹੜਾ ਕਾਲਾ ਭਜਦਾ ਪੂਨੀ ਵਾਲਿਆਂ ਦਾ, ਵਿੱਕੀ ਕੋਟ। ਔਰਲੇ ਪਾਸੇ ਜਿਹੜਾ ਬੱਗਾ ਵਾ, ਇਹ ਬਾਰੂ ਬਾਈ ਸੁਧਾ ਮਾਜਰਾ, ਬਾਰੂ ਸੁਧਾ ਮਾਜਰਾ, ਜਸਵੀਰ ਘਟਾਰੋਂ, ਸੋਢੀ ਘਟਾਰੋਂ। ਬਹੁਤ ਧੰਨਵਾਦ ਬਾਈ, ਜਸਵੀਰ ਆਇਆ ਹੋਇਆ ਘਟਾਰੋਂ ਵਾਲਾ। ਲਓ ਬਾਈ ਜੀ, ਮੋੜਾ 28, 29, 30, 31। ਲਓ ਬਾਈ ਜੀ, ਕਮਲਪ੍ਰੀਤ ਸੁੱਧੇ ਮਾਜਰਾ, ਦਵਿੰਦਰ ਸਿੰਘ ਜੀ ਸੁੱਧੇ ਮਾਜਰਾ, ਵੱਡਾ ਬ੍ਰਾਂਡ ਬਾਈ ਜੀ। ਸੋ ਦੇਖਦੇ ਆ ਮੁਕਾਬਲਾ ਕਿੱਥੇ ਜੁੜ ਗਿਆ। ਸੋ ਬਾਈ ਸੋਢੀ ਘਟਾਰੋਂ, ਬਹੁਤ ਧੰਨਵਾਦ। ਲਵ you ਆ ਸੋਢੀ ਬਾਈ, ਦਿਲਾਂ ਦਾ ਰਾਜਾ ਵਾ ਸੋਢੀ ਬਾਈ ਘਟਾਰੋਂ। ਦੇਖਦੇ ਆ ਬਾਈ ਜੀ ਸੁਧੇ ਮਾਜਰੇ ਵਾਲੇ, ਘਟਾਰੋਂ ਵਾਲੇ। ਬਾਈ ਜੀ ਹੋ ਜਾ ਮੂਰੇ ਸਾਈਡ ਤੇ, ਬੜੀ ਫਸਵੀਂ ਟੱਕਰ ਆ। ਦੇਖਦੇ ਆ ਬਾਈ ਜੀ, ਬਿਲਕੁਲ ਨੇੜੇ ਤੇੜੇ ਦੀ ਗੱਲ ਬਣੀ ਹੋਈ ਆ। ਸਿਰਫ ਦੇਖਦੇ ਆ ਕਿੱਥੇ ਵੱਜਦੀ ਆ, ਕਿੱਥੇ ਕਹਾਣੀ ਜੁੜਦੀ ਆ, ਕਿੱਥੇ ਕਹਾਣੀ ਜੁੜਦੀ ਆ। ਅਪ 1 ਮਿੰਟ 5 ਸੈਕਿੰਡ 22 ਪੁਆਇੰਟ ਬਾਈ ਜੀ, ਸਮਾਂ ਲੱਗ ਗਿਆ। 1 ਮਿੰਟ 5 ਸੈਕਿੰਡ 22 ਪੁਆਇੰਟ। ਆਕਾਸ਼ਦੀਪ ਨਿਊਜ਼ੀਲੈਂਡ ਵੱਲੋਂ ਵੀ 1000 ਲੱਗ ਗਿਆ। ਪੱਖਾ ਪੁੱਖਾ ਜੇ ਲਾ ਲਵੋ ਟਰਾਲੀ 'ਚ। ਚੱਲ ਬਾਈ, ਲਓ ਬਾਈ ਜੀ, ਉਰਲੇ ਪਾਸੇ ਇਹ ਵੀਰ ਸੋਨੂ ਮੇਘੋਵਾਲ, ਹਰਜਾਪ ਜੋਤਾ, ਇਹ ਬਾਈ ਜੀ ਰਣਜੀਤ ਸਿੰਘ ਸੋਹਤਾ ਬਾੜੀਆਂ ਤੇ ਪਰਲੇ ਪਾਸੇ ਕਾਕਾ ਸਿਕੰਦਰਪੁਰ, ਗੁਰਵਿੰਦਰ ਸਿਕੰਦਰਪੁਰ। ਦੇਖਦੇ ਆ ਬਾਈ ਜੀ, ਟਰੈਕਟਰ ਆ, 16,000 ਰੁਪਈਆ ਵਾ, 5000 ਰੁਪਈਆ, 21,000 ਆ। ਦੇਖਦੇ ਆ ਕਿੱਥੇ ਆ, 28, 29, 30। ਲਓ ਬਾਈ ਜੀ, ਕਹਿੰਦਾ 5000 ਨੂੰ ਨਹੀਂ, ਟਰੈਕਟਰ ਦੀ ਸੈਲਫ ਨੂੰ ਹੱਥ ਮਾਰੂੰਗਾ, ਟਰੈਕਟਰ ਦੀ ਸੈਲਫ ਨੂੰ ਹੱਥ ਮਾਰੂੰਗਾ। ਦੇਖਦੇ ਆ ਮੁਕਾਬਲਾ ਕਿੱਥੇ ਹੁੰਦਾ। ਚੈਂਪੀਅਨ ਜੋੜੀ ਭੱਜੀ ਆਉਂਦੀ ਆ ਤੇ ਨਹੀਂ ਫਿਰ ਪੰਜਾਂ ਦੇ ਵਿੱਚ ਫੈਸਲਾ ਹੋਊਗਾ ਵੀ 5000 ਕੌਣ ਲੈ ਜਾਂਦਾ ਵਾ। ਬਾਰੂ, ਬਾਰੂ, ਹਜੇ ਬਾਰੂ ਦਾ ਖੌਫ ਆ, ਹਜੇ ਬਾਰੂ ਦਾ ਖੌਫ ਆ। ਲਓ ਬਾਈ ਜੀ, ਪੇਚਾ ਫਸ ਗਿਆ ਪੂਰਾ ਹੀ, ਪੂਰਾ ਹੀ ਪੇਚਾ ਫਸ ਗਿਆ। ਅੱਪ, ਲਓ ਬਾਈ ਜੀ, ਆ ਕੀ ਹੋ ਗਿਆ? ਆ ਕੀ ਹੋ ਗਿਆ? 1 ਮਿੰਟ 4 ਸੈਕਿੰਡ 75 ਪੁਆਇੰਟ ਲੱਗ ਗਿਆ ਬਾਈ ਜੀ ਸਮਾਂ। 1 ਮਿੰਟ, ਬਾਈ ਹੱਥ ਖੜਾ ਕਰਦਾ, ਪਰ ਸਮਾਂ ਮੈਂ ਹੀ ਦੱਸਣਾ ਵਾ, ਮੈਂ ਹੀ ਦੱਸਣਾ ਵਾ, ਮੈਂ ਹੀ ਦੱਸ। ਤਾੜੀਆਂ ਕਿੱਥੇ ਤੱਕ ਵੱਜਣੀਆਂ ਚਾਹੀਦੀਆਂ? ਮੈਂ ਤੁਹਾਨੂੰ ਕਿਹਾ ਸੀ ਵੀ 5000 ਨਹੀਂ, ਇਹ 21,000, ਇਹ 21,000 ਹੋ ਗਿਆ।